Bikram Majithia ਦੀ ਪਤਨੀ ਦਾ ਪੁਲਿਸ ਦੇ ਨਾਲ ਪੇਚਾ ਪਿਆ ਹੈ। ਮਜੀਠੇ ਦੇ ਵਿੱਚ ਬਿਕਰਮ ਮਜੀਠੀਆ ਦੇ ਦਫ਼ਤਰ ਦੇ ਵਿੱਚ ਅੱਜ ਪੁਲਿਸ ਦੇ ਵੱਲੋਂ ਮਜੀਠੀਆ ਨੂੰ ਲੈ ਕੇ ਜਾਇਆ ਜਾਣਾ ਹੈ, ਜਿੱਥੇ ਬਿਕਰਮ ਮਜੀਠੀਆ ਦੀ ਪਤਨੀ ਐਮਐਲਏ ਗਨੀਵ ਕੌਰ ਮਜੀਠੀਆ ਪਹੁੰਚ ਗਏ ਅਤੇ ਉਹਨਾਂ ਤੇ ਆਉਣ ਤੋਂ ਪਹਿਲਾਂ ਹੀ ਇੱਥੇ ਤਾਲੇ ਲਾ ਦਿੱਤੇ ਗਏ ਦਫ਼ਤਰ ਨੂੰ, ਜਿਸ ਤੋਂ ਬਾਅਦ ਮਜੀਠੀਆ ਦੀ ਪਤਨੀ ਕਾਫੀ ਗੁੱਸੇ ਦੇ ਵਿੱਚ ਦਿਖਾਈ ਦਿੱਤੇ ਅਤੇ ਉਹਨਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਤੇ ਕਿਹਾ ਗਿਆ ਕਿ ਮੈਨੂੰ ਜਾਣ ਦੇ ਜਿਹੜਾ ਅੰਦਰ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ, ਮੈਨੂੰ ਰੋਕਿਆ ਜਾ ਰਿਹਾ ਹੈ। ਤੇ ਉਹਨਾਂ ਦੇ ਸਮਰਥਕ ਵੀ ਇੱਥੇ ਵੱਡੀ ਗਿਣਤੀ ਵਿੱਚ ਪਹੁੰਚ ਗਏ, ਜਿਸ ਤੋਂ ਬਾਅਦ ਮਜੀਠੀਆ ਦੀ ਪਤਨੀ ਨੇ ਵੱਡੇ ਇਲਜ਼ਾਮ ਵਿਜੀਲੈਂਸ ਅਤੇ ਪੁਲਿਸ ਦੇ ਉੱਪਰ ਤੇ ਮਾਨ ਸਰਕਾਰ ਦੇ ਉੱਪਰ ਲਾਏ ਨੇ। ਮਜੀਠੀਆ ਦੀ ਪਤਨੀ ਦਾ ਕਹਿਣਾ ਹੈ ਕਿ ਇਹ ਮਜੀਠੀਏ ਤੋਂ ਡਰ ਗਏ ਨੇ, ਇਹਨਾਂ ਨੂੰ ਦਿਨ ਰਾਤ ਮਜੀਠੀਆ ਹੀ ਦਿਸਦਾ ਹੈ ਅਤੇ ਜਿਹੜੇ ਇਲਜ਼ਾਮਾਂ ਦੇ ਕਰਕੇ ਮਜੀਠੀਆ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਉਹ ਬਿਲਕੁਲ ਬੇਬੁਨਿਆਦ ਨੇ। ਉਹਨਾਂ ਦਾ ਇਹ ਵੀ ਕਹਿਣਾ ਹੈ ਜਿਹੜੀ 540 ਕਰੋੜ ਰੁਪਏ ਦੀ ਗੱਲ FIR ਦੇ ਵਿੱਚ ਆਖੀ ਗਈ ਹੈ, ਜੇਕਰ ਇੰਨੇ ਪੈਸੇ ਹੈ ਤਾਂ ਦਿਖਾਏ ਕਿਉਂ ਨਹੀਂ ਜਾ ਰਹੇ, ਜੇਕਰ ਨਹੀਂ ਤਾਂ ਕੀ ਸਾਨੂੰ ਸਰਕਾਰ ਉਹ 540 ਕਰੋੜ ਰੁਪਏ ਦੇਵੇਗੀ? ਤਾਂ ਇਸ ਤਰ੍ਹਾਂ ਦੇ ਬਿਆਨ ਜਿਹੜੇ ਮਜੀਠੀਆ ਦੀ ਪਤਨੀ ਵੱਲੋਂ ਦਿੱਤੇ ਗਏ ਨੇ ਅਤੇ ਅਫਸਰਾਂ ਦੇ ਨਾਲ ਵੀ ਉਹਨਾਂ ਦੀ ਬਹਿਸਬਾਜ਼ੀ ਹੁੰਦੀ ਦਿਖਾਈ ਦਿੱਤੀ ਹੈ। ਉਸ ਵੇਲੇ ਕੀ ਕੁਝ ਹੋਇਆ ਅਤੇ ਮਜੀਠੀਆ ਦੀ ਪਤਨੀ ਨੇ ਕੀ ਕੁਝ ਆਖਿਆ, ਤੁਸੀਂ ਵੀ ਦੇਖ ਲਓ।
ਮਜੀਠੀਏ ਤੋਂ ਸਾਰੇ ਡਰਦੇ ਨੇ, ਉਹ ਐਕਸਪੋਜ਼ ਕਰਦਾ ਹੈ ਉਹਨੂੰ ਇੰਨਾ ਵੱਡਾ ਇਹਨਾਂ ਨੇ ਬਣਾਤਾ, ਇੰਨਾ ਡਰਦੇ ਨੇ ਕਿ ਉਹਨਾਂ ਨੂੰ ਆਲੇ ਦੁਆਲੇ ਕੁਝ ਨਹੀਂ ਦਿਸਦਾ, ਕੱਲਾ ਬਿਕਰਮ ਮਜੀਠੀਆ ਦਿਸਦਾ। ਕੇਸ ਪਾਇਆ ਇਹਨਾਂ ਨੇ ਡੀਏ ਦਾ, ਗੱਲਾਂ ਕਰਦੇ ਡਰੱਗਸ ਦੀ, ਮਿਲੇ ਡਰੱਗਸ? ਐਸੈਟਸ ਕਹਿੰਦੇ ਹੈ, ਡਿਸਪ੍ਰੋਪੋਰਸ਼ਨੇਟ ਐਸੈਟਸ 540 ਕਰੋੜ ਜੇ ਨਹੀਂ ਲੱਭੇ ਨਾ ਦੇਣਗੇ ਸਾਨੂੰ, ਮੈਨੂੰ ਜਾਣ ਹੀ ਨਹੀਂ ਦਿੰਦੇ।